ਗੁਰੂ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਤੀਸਰੇ ਘੱਲੂਘਾਰੇ ਦੀ ਵਿਚਾਰ ਕਰ ਰਹੇ ਹਾਂ। ਘੱਲੂਘਾਰੇ ਦਾ ਸਮਾਂ ਤਾਂ ਲੰਘ ਗਿਆ, ਲੇਕਿਨ ਇਹ ਦੁੱਖ ਭਰੀ ਵਿਥਿਆ ਜਿਹੜੀ ਹੈ ਅਜੇ ਵੀ ਜਾਰੀ ਹੈ। ਅਬਦਾਲੀ ਨੇ ਵੀ ਜਦੋਂ ਦਰਬਾਰ ਸਾਹਿਬ ਤੇ ਹਮਲਾ ਕੀਤਾ ਸੀ, ਉਹਨੇ ਜੋ ਤੋੜ ਭੰਨ ਕਰਨੀ ਸੀ, ਜੋ ਕਤਲੇਆਮ ਕਰਨਾ ਸੀ, ਕਰਕੇ ਤੇ ਖਾਲੀ ਕਰਕੇ ਚਲਾ ਗਿਆ ਸੀ, ਦਰਬਾਰ ਸਾਹਿਬ ਨੂੰ ਛੱਡ ਕੇ ਚਲਾ ਗਿਆ ਸੀ। ਉਹ ਤੇ ਕਾਬਜ਼ ਹੋ ਕੇ ਨਹੀਂ ਸੀ ਬੈਠਾ। 7 ਤਰੀਕ ਨੂੰ ਸਾਰੇ ਦਰਬਾਰ ਸਾਹਿਬ ਸਮੂਹ ਤੇ ਕਬਜ਼ਾ ਹੋ ਗਿਆ। 8 ਤਰੀਕ ਨੂੰ ਉੱਥੇ ਗਿਆਨੀ ਜੈਲ ਸਿੰਘ ਹੋ ਕੇ ਗਿਆ। ਜਿਹੜੀ ਮਾੜੀ ਮੋਟੀ ਰੈਜ਼ਿਸਟੈਂਸ ਸੀਗੀ, ਇੱਕ ਦੋ ਜੋ ਜੁਝਾਰੂ ਸਿੰਘ ਡਟੇ ਹੋਏ ਸਨ, ਉਹ ਵੀ ਸ਼ਹੀਦ ਹੋ ਗਏ, ਸਭ ਖਤਮ ਹੋ ਗਿਆ। ਲੇਕਿਨ ਉਹਦੇ ਬਾਵਜੂਦ ਫੌਜ ਨੇ ਆਪਣਾ ਕਬਜ਼ਾ ਜਿਹੜਾ ਜਾਰੀ ਰੱਖਿਆ ਦਰਬਾਰ ਸਾਹਿਬ ਤੇ। ਕਹਿਣ ਨੂੰ ਉੱਥੇ ਮਰਿਆਦਾ ਚਾਲੂ ਕਰ ਦਿੱਤੀ ਗਈ, ਕੀਰਤਨ ਹੋਣ ਲੱਗ ਪਿਆ। ਬਲਕਿ ਇੰਦਰਾ ਗਾਂਧੀ ਨੇ ਇੱਕ ਬੜੀ ਵੱਡੀ ਖੇਡ ਖੇਡੀ ਕਿ ਬਹੁਤ ਲੰਬੇ ਸਮੇਂ ਤੋਂ ਸਿੱਖ ਇੱਕ ਮੰਗ ਕਰ ਰਹੇ ਸਨ ਕਿ ਦਰਬਾਰ ਸਾਹਿਬ ਤੋਂ ਸਿੱਧਾ ਕੀਰਤਨ ਰਿਲੇ ਕੀਤਾ ਜਾਵੇ, ਔਰ ਇੱਥੋਂ ਤੱਕ ਉਹਨੂੰ ਕਿਹਾ ਗਿਆ ਕਿ ਸਾਨੂੰ ਕੋਈ ਤੇਰੀ ਮਦਦ ਦੀ ਲੋੜ ਨਹੀਂ, ਤੂੰ ਸਿਰਫ ਪਰਮਿਸ਼ਨ ਦੇ ਦੇ ਤੇ ਅਸੀਂ ਇੱਥੇ ਆਪਣਾ ਟਰਾਂਸਫਾਰਮਰ ਆਪੇ ਲਾ ਲਾਂਗੇ, ਟਰਾਂਸਮੀਟਰ ਆਪੇ ਲਾ ਲਾਂਗੇ। ਲੇਕਿਨ ਉਹ ਪਰਮਿਸ਼ਨ ਨਹੀਂ ਸੀ ਦਿੱਤੀ ਗਈ। ਹੁਣ ਸਿੱਖਾਂ ਦੇ ਵਲੂੰਧਰੇ ਹੋਏ ਹਿਰਦਿਆਂ ਨੂੰ ਕੁਝ ਪਤਿਆਉਣ ਦੇ ਵਾਸਤੇ, ਭੁਲੇਖੇ 'ਚ ਪਾਉਣ ਦੇ ਵਾਸਤੇ ਫੌਰੀ ਤੌਰ ਦੇ ਉੱਤੇ ਜਲੰਧਰ ਦੂਰਦਰਸ਼ਨ ਤੋਂ ਦਰਬਾਰ ਸਾਹਿਬ ਦੇ ਕੀਰਤਨ ਦਾ ਸਿੱਧਾ ਪ੍ਰਸਾਰਣ ਸ਼ੁਰੂ ਕਰ ਦਿੱਤਾ ਗਿਆ, ਜਿਹੜਾ ਹੁਣ ਕੁਝ ਸਮੇਂ ਪਹਿਲੇ ਤੱਕ ਜਾਰੀ ਰਿਹਾ। ਹੁਣ ਤਾਂ ਮੈਨੂੰ ਪਤਾ ਲੱਗਾ ਕਿ ਸ਼ਾਇਦ ਬੰਦ ਹੋ ਗਿਆ, ਕੁਝ ਸਮਾਂ ਪਹਿਲੇ ਤੱਕ ਜਾਰੀ ਰਿਹਾ। ਹੁਣ ਉਹਦੀ ਮਹੱਤਤਾ ਵੀ ਨਹੀਂ ਰਹੀ, ਸਾਡਾ ਆਪਣਾ ਅੰਦਰ ਟੀਵੀ ਦੇ ਉੱਤੋਂ ਚੱਲ ਰਿਹਾ ਹੋਇਆ। 17-18 ਤਰੀਕ ਨੂੰ ਇੰਦਰਾ ਗਾਂਧੀ ਦਰਬਾਰ ਸਾਹਿਬ ਵੇਖਣ ਵਾਸਤੇ ਆਈ। ਆਹ ਜਿਹੜੀਆਂ ਫੋਟੋ ਤੁਸੀਂ ਦੇਖ ਰਹੇ ਹੋ, ਇਹ ਉਹਦੇ ਵਿੱਚ ਦੇਖਣ ਲਈ ਆਈ। ਔਰ ਭਾਈ ਸਾਹਿਬ ਸਿੰਘ ਜਿਹੜੇ ਦਰਬਾਰ ਸਾਹਿਬ ਦੇ ਹੈੱਡ ਗ੍ਰੰਥੀ ਸਨ, ਉਹਨਾਂ ਨੂੰ ਵਾਰ-ਵਾਰ ਇਹ ਪੁੱਛਦੀ ਰਹੀ। ਔਰ ਗਿਆਨੀ ਕਿਰਪਾਲ ਸਿੰਘ ਜਿਹੜੇ ਅਕਾਲ ਤਖਤ ਦੇ ਅਖੌਤੀ ਜਥੇਦਾਰ ਸਨ ਉਸ ਵੇਲੇ, ਜਿਨ੍ਹਾਂ ਬਾਰੇ ਮੈਂ ਬਹੁਤੀ ਚਰਚਾ ਨਹੀਂ ਕੀਤੀ, ਪਰ ਉਹਨਾਂ ਵੀ ਬੜਾ ਉਸ ਵੇਲੇ ਘਟੀਆ ਰੋਲ ਪਲੇ ਕੀਤਾ। ਟੀਵੀ ਦੇ ਉੱਤੇ ਇੱਕ ਬਿਆਨ ਦਿੱਤਾ ਕਿ ਕੋਠਾ ਸਾਹਿਬ ਠੀਕ ਠਾਕ ਹੈ, ਜਦ ਕਿ ਅਕਾਲ ਤਖਤ ਸਾਹਿਬ ਢਹਿ ਢੇਰੀ ਹੋ ਚੁੱਕਾ ਸੀ, ਖੰਡਰ ਬਣ ਚੁੱਕਾ ਸੀ। ਆਹ ਫੋਟੋਆਂ ਦੇ ਵਿੱਚ ਤੁਸੀਂ ਦੇਖ ਰਹੇ ਹੋ। ਉਸ ਵੇਲੇ ਉਹਨਾਂ ਨੇ ਬਿਆਨ ਦਿੱਤਾ ਕਿ ਕੋਠਾ ਸਾਹਿਬ ਠੀਕ ਠਾਕ ਹੈ। ਇਹ ਵੀ ਸਰਕਾਰ ਦੇ ਦਬਾਅ ਦੇ ਥੱਲੇ, ਲੇਕਿਨ ਸਰਕਾਰ ਕੋਲੋਂ ਡਰਦੇ ਹੋਏ, ਉਹਨਾਂ ਦੇ ਗੋਲਿਆਂ ਕੋਲੋਂ ਡਰਦੇ ਹੋਏ ਕੌਮ ਨੂੰ ਗੁੰਮਰਾਹ ਕਰਨਾ, ਇਹ ਵੀ ਆਪਣੇ ਆਪ 'ਚ ਇੱਕ ਬੜਾ ਵੱਡਾ ਗੁਨਾਹ ਹੈ।
ਇਹਨੂੰ ਵੀ ਭੁਲਾਇਆ ਨਹੀਂ ਜਾ ਸਕਦਾ। ਔਰ ਭਾਵੇਂ ਸਾਹਿਬ ਸਿੰਘ ਤੇ ਭਾਵੇਂ ਕਿਰਪਾਲ ਸਿੰਘ, ਇਹਨਾਂ ਦੇ ਰੋਲ ਕੋਈ ਉਸ ਵੇਲੇ ਚੰਗੇ ਨਹੀਂ ਰਹੇ, ਕੌਮ ਦੇ ਪ੍ਰਤੀ ਭੁਲੇਖਾ ਪਾਊ ਹੀ ਰਹੇ ਨੇ। ਇੰਦਰਾ ਗਾਂਧੀ ਨੇ ਜਿਸਲੇ ਵੇਖਿਆ ਕਿ ਅਕਾਲ ਤਖਤ ਦੇ ਢਹਿ ਢੇਰੀ ਹੋਣ ਕਰਕੇ ਸਿੱਖ ਜਿਹੜੇ ਨੇ ਬੜੇ ਭਾਵੁਕ ਹੋਏ ਹੋਏ ਨੇ, ਤੇ ਉਹ ਬਾਰ-ਬਾਰ ਇਹ ਪੁੱਛਦੀ ਰਹੀ ਕਿ ਮੁਝੇ ਇਹ ਬਤਾਈਏ ਕਿ ਅਕਾਲ ਤਖਤ ਕੀ ਇੰਪੋਰਟੈਂਸ ਕਿਆ ਹੈ, ਅਕਾਲ ਤਖਤ ਕੀ ਕਿਆ ਇੰਪੋਰਟੈਂਸ ਹੈ। ਹੁਣ ਦੇਖਣ ਵਾਲੀ ਗੱਲ ਹੈ ਕਿ ਇੱਕ ਦੇਸ਼ ਦੀ ਹਾਕਮ ਹੈ, ਪ੍ਰਧਾਨ ਮੰਤਰੀ ਹੈ, ਔਰ ਉਹਨੇ ਐਡਾ ਵੱਡਾ ਸਾਕਾ ਵਰਤਾ ਦਿੱਤਾ ਹੈ, ਆਪਣੇ ਦੇਸ਼ ਦੇ ਹੀ ਕੌਮ ਦੇ ਇੱਕ ਕੌਮ ਦੇ ਮੁੱਖ ਧਰਮ ਸਥਾਨ ਦੇ ਉੱਤੇ ਹਮਲਾ ਕਰ ਦਿੱਤਾ, ਹੋਰ 37 38 ਗੁਰਧਾਮਾਂ ਨੂੰ ਵੀ ਨਾਲ ਨਿਸ਼ਾਨਾ ਬਣਾਇਆ, ਉੱਥੇ ਵੀ ਹਮਲਾ ਹੋਇਆ, ਹਜ਼ਾਰਾਂ ਸਿੱਖਾਂ ਦਾ ਕਤਲੇਆਮ ਹੋ ਗਿਆ। ਤੇ ਉਹਨੂੰ ਇੰਨਾ ਹੀ ਨਹੀਂ ਪਤਾ ਕਿ ਜਿਸ ਸਥਾਨ 'ਤੇ ਮੈਂ ਹਮਲਾ ਕਰਨ ਜਾ ਰਹੀ ਹਾਂ ਉਹਦੀ ਇੰਪੋਰਟੈਂਸ ਕੀ ਹੈ। ਕੀ ਉਹਦਾ ਫਰਜ਼ ਨਹੀਂ ਸੀ ਬਣਦਾ ਕਿ ਪਹਿਲਾਂ ਸਿੱਖਾਂ ਦੇ ਇਤਿਹਾਸ ਨੂੰ ਜਾਣਦੀ, ਜਿੱਥੇ ਹਮਲਾ ਕਰਨ ਜਾ ਰਹੀ ਹੈ ਉਹਦੀ ਹਰ ਸਥਾਨ ਦੀ ਇੰਪੋਰਟੈਂਸ ਨੂੰ, ਮਹੱਤਤਾ ਨੂੰ ਸਮਝਦੀ? ਲੇਕਿਨ ਨਹੀਂ, ਉਹਦੇ ਦਿਮਾਗ 'ਤੇ ਉਸ ਵੇਲੇ ਸਿਰਫ ਇੱਕੋ ਗੱਲ ਭਾਰੀ ਸੀ ਕਿ ਮੈਂ ਸਿੱਖਾਂ ਨੂੰ ਨਿਸ਼ਾਨਾ ਬਣਾ ਕੇ ਹਿੰਦੂਆਂ ਨੂੰ ਖੁਸ਼ ਕਰ ਦਿਆਂ ਤੇ ਉਹਨਾਂ ਦੇ ਵੱਧ ਤੋਂ ਵੱਧ ਵੋਟ ਲੈ ਲਵਾਂ। ਇਹੀ ਉਹਦੀ ਸੋਚ ਸੀ। ਇਸੇ ਸੋਚ ਅਧੀਨ ਹੀ ਉਹਨੇ ਸਾਰਾ ਹਮਲਾ ਕੀਤਾ। ਇੱਕ ਦੋ ਦਿਨ ਆਪਾਂ ਇਹ ਵਿਥਿਆ ਹੋਰ ਜਾਰੀ ਰੱਖਾਂਗੇ। ਮੈਂ ਕੋਸ਼ਿਸ਼ ਕਰਾਂਗਾ ਸਮਾਂ ਕੱਢ ਕੇ ਇੱਥੇ ਵਿਦੇਸ਼ ਵਿੱਚ ਬੈਠਾ ਵੀ ਜਿਵੇਂ ਜਿਵੇਂ ਸਮਾਂ ਨਿਕਲੇਗਾ ਮੈਂ ਆਪ ਜੀ ਨਾਲ ਸਾਂਝ ਪਾਈ ਰੱਖਾਂ, ਔਰ ਇੱਕ ਦੋ ਦਿਨ ਇਸ ਵਿਸ਼ੇ ਨੂੰ ਆਪਾਂ ਹੋਰ ਜਾਰੀ ਰੱਖਾਂਗੇ, ਉਹਦੇ ਬਾਅਦ ਸਮਾਪਤੀ ਹੋਏਗੀ। ਅੱਜ ਇਤਨੇ ਕੁ ਬਚਨ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਵਾਸਤੇ ਖਿਮਾ ਬਖਸ਼ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।